ਸਤਿ ਸ਼੍ਰੀ ਅਕਾਲ ਦੋਸਤੋ। ਤੋ ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ, ਦੋਸਤਾਂ ਮਿੱਤਰਾਂ ਦਾ ਧੰਨਵਾਦ ਵੀ ਤੁਸੀਂ ਮੇਰੀਆਂ ਰਚਨਾਵਾਂ ਨੂੰ ਪਸੰਦ ਕਰਦੇ ਹੋ, ਪੰਜਾਬੀ ਦੀ ਕਵਿਤਾਵਾਂ ਨੂੰ ਪਸੰਦ ਕਰਦੇ ਹੋ। ਤੋ ਮੇਰਾ ਇੱਕ ਦੋਸਤ ਹੈ, ਉਹ ਮੈਨੂੰ ਫੋਨ ਕਰਕੇ ਉਹ ਕਹਿੰਦਾ ਵੀ ਤੂੰ ਦੋਸਤੀ ਦੇ ਉੱਤੇ ਵੀ, ਆਪਣੀ ਦੋਸਤੀ ਦੇ ਉੱਤੇ ਜਾਂ ਫਰੈਂਡਸ਼ਿਪ ਦੇ ਉੱਤੇ ਇੱਕ ਕਵਿਤਾ ਜ਼ਰੂਰ ਲਿ- ਲਿਖ। ਤੇ ਮੈਂ ਇਸ ਟੌਪਿਕ ਨੂੰ ਲੈ ਕੇ, ਫਰੈਂਡਸ਼ਿਪ ਨੂੰ ਲੈ ਕੇ ਇਹ ਕਵਿਤਾ ਤੁਹਾਡੇ ਰੂਬਰੂ ਕਰਨ ਲੱਗਿਆ। ਯਾਨੀ ਕਿ ਮੇਰਾ ਮੰਨਣਾ ਵੀ ਜਿਹੜੇ ਰਿਸ਼ਤੇ ਆਪਣੇ ਹੁੰਦੇ ਆ, ਜਿਵੇਂ ਪੇਰੈਂਟਸ ਦੇ ਰਿਸ਼ਤੇ ਹੋਏ ਆਪਦੇ ਚਿਲਡਰਨ ਨਾਲ, ਬੱਚਿਆਂ ਨਾਲ, ਤੋ ਭੈਣ ਭਰਾਵਾਂ ਦੇ ਰਿਸ਼ਤੇ ਵੀ, ਉਹ ਬੜੇ ਪੱਕੇ ਰਿਸ਼ਤੇ ਤਾਂ ਹੀ ਹੁੰਦੇ ਆ ਕਿਉਂਕਿ ਨਿੱਕੇ ਹੁੰਦਿਆਂ ਖੇਡੇ, ਲੜੇ, ਵੀਹ ਵਾਰੀ ਰੁੱਸੇ ਮੰਨੇ ਤੇ ਉਹ ਪੱਕੇ ਹੋ ਜਾਂਦੇ ਆ ਰਿਸ਼ਤੇ। ਤੋ ਇਸ ਤਰ੍ਹਾਂ ਦਾ ਹੀ ਜਿਹੜਾ ਰਿਸ਼ਤਾ ਹੈਗਾ ਤੁਹਾਡਾ, ਜੇ ਤੁਹਾਡੇ ਕਿਸੇ ਫਰੈਂਡ ਨਾਲ ਹੈਗਾ, ਤੋ ਉਹ ਵਧੀਆ, ਮਤਲਬ ਇੱਕ ਪਰਮਾਨੈਂਟ ਰਿਸ਼ਤਾ ਤਾਂ ਹੀ ਬਣਦਾ ਵੀ ਜੇ ਤੁਸੀਂ ਗਿਲੇ ਸ਼ਿਕਵੇ ਵੀ ਸਮਝਦੇ ਹੋ, ਰੋਸਿਆਂ ਨੂੰ ਮਨਾਉਂਦੇ ਹੋ, ਰੋਸਾ ਵੀ ਕਰਦੇ ਹੋ ਫਰੈਂਡਸ਼ਿਪ ਦੇ ਵਿੱਚ ਵੀ, ਤੇ ਉਹ ਵਧੀਆ ਫਰੈਂਡਸ਼ਿਪ ਜਿਹੜੀ ਹੈਗੀ ਉਹ ਉਹਦਾ ਪੱਕਾ ਰਿਸ਼ਤਾ ਫਰੈਂਡਸ਼ਿਪ ਦਾ, ਯਾਨੀ ਕਿ ਜਾਂ ਆਪਾਂ ਕਹਿੰਦੇ ਵੀ ਡੂੰਘਾ ਪਿਆਰ ਆ। ਤੋ ਉਹਦੇ ਇਹ ਕਵਿਤਾ ਦੇ ਵਿੱਚ ਮੈਂ ਲਿਖਿਆ ਆਪਦੇ ਦੋਸਤ ਨੂੰ ਸੰਬੋਧਨ ਜਾਂ ਫਰੈਂਡਸ਼ਿਪ ਨੂੰ ਸੰਬੋਧਨ ਹੁੰਦੇ ਆ, ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਦਿਲਾਂ ਦੀ ਗੱਲ ਕੋਈ ਕਰ ਨਹੀਂ ਸਕਦਾ, ਫੇਰ ਕਿਹੋ ਜਿਹਾ ਪਿਆਰ ਹੈ ਸਾਡਾ, ਫੇਰ ਕਿਹੋ ਜਿਹਾ ਪਿਆਰ ਹੈ ਸਾਡਾ, ਫੇਰ ਕੋਈ ਤੂੰ ਯਾਰ ਨਹੀਂ ਸਾਡਾ। ਵੀ ਜੇ ਆਪਾਂ ਕੋਈ ਰੋਸੇ ਵੀ ਨਹੀਂ ਕਰ ਸਕਦੇ, ਗਿਲੇ ਸ਼ਿਕਵੇ ਵੀ ਨਹੀਂ ਕਰ ਸਕਦੇ, ਐਵੇਂ ਜਿਵੇਂ ਹਸਬੈਂਡ ਵਾਈਫ ਦੇ ਵਿੱਚ ਬਹੁਤ ਸਾਰੀ ਗਿਲੇ ਸ਼ਿਕਵੇ ਹੁੰਦੇ ਆ, ਲੜਾਈ ਵੀ ਹੁੰਦੀ ਆ, ਬਟ ਉਹ ਇੱਕ ਪਿਆਰ ਨਾਲ ਖਿੱਚੇ ਰਹਿੰਦੇ ਆ, ਆਪਸ ਵਿੱਚ ਅਟੈਚਮੈਂਟ ਹੁੰਦੀ ਹੈ। ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਫਰੈਂਡ ਨੂੰ ਮੈਂ ਕਹਿ ਰਿਹਾ, ਫਰੈਂਡ ਦੇ ਰਿਸ਼ਤੇ ਨੂੰ, ਫਰੈਂਡਸ਼ਿਪ ਨੂੰ, ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਦਿਲ ਦੀ ਗੱਲ ਕੋਈ ਕਰ ਨਹੀਂ ਸਕਦਾ, ਫੇਰ ਕਿਹੋ ਜਿਹਾ ਪਿਆਰ ਹੈ ਸਾਡਾ, ਫੇਰ ਕੋਈ ਤੂੰ ਯਾਰ ਨਹੀਂ ਸਾਡਾ, ਫੇਰ ਕਿਹੋ ਜਿਹਾ ਪਿਆਰ ਹੈ ਸਾਡਾ, ਫੇਰ ਕੋਈ ਤੂੰ ਯਾਰ ਨਹੀਂ ਸਾਡਾ। ਗਿਲੇ ਉਲਾਂਭੇ ਰੋਸ ਵਿਖਾਵੇਂ, ਗਿਲੇ ਕਰੇ ਉਲਾਂਭੇ ਦੇਵੇਂ, ਗਿਲੇ ਉਲਾਂਭੇ ਰੋਸ ਵਿਖਾਵੇਂ, ਫਿਰ ਵੀ ਮੇਰੇ ਚਿੱਤ ਨੂੰ ਭਾਵੇਂ। ਕਿਉਂਕਿ ਪਰਮਾਨੈਂਟ ਜਿਹੜੀ ਹੈ ਨਾ ਡੂੰਘੀ ਡੂੰਘੀ ਮਿੱਤਰਤਾ। ਗਿਲੇ ਉਲਾਂਭੇ ਰੋਸ ਵਿਖਾਵੇਂ, ਫਿਰ ਵੀ ਮੇਰੇ ਚਿੱਤ ਨੂੰ ਭਾਵੇਂ, ਤੇਰਾ ਮਨ ਮੇਰੇ ਨੂੰ ਪੜ੍ਹਦਾ, ਤੇਰਾ ਮਨ ਮੇਰੇ ਨੂੰ ਪੜ੍ਹਦਾ, ਚੰਗਾ ਲੱਗੇ ਅੜੀਆਂ ਕਰਦਾ। ਤੇਰਾ ਮਨ ਮੇਰੇ ਨੂੰ ਪੜ੍ਹਦਾ, ਚੰਗਾ ਲੱਗੇ ਅੜੀਆਂ ਕਰਦਾ। ਦਿਲ ਵਿੱਚ ਨਾ ਮੈਂ ਓਹਲਾ ਰੱਖਦਾ, ਦਿਲ ਵਿੱਚ ਨਾ ਮੈਂ ਓਹਲਾ ਰੱਖਦਾ, ਗੁੱਝੀਆਂ ਗੱਲਾਂ ਤੈਨੂੰ ਦੱਸਦਾ। ਫਰੈਂਡਸ਼ਿਪ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਉਹ ਕਈ ਵਾਰੀ ਪਰਿਵਾਰ 'ਚ ਨਹੀਂ ਹੁੰਦੀਆਂ ਜਿਹੜੀਆਂ ਗੂੜ੍ਹੇ ਮਿੱਤਰਾਂ ਨਾਲ ਹੁੰਦੀ ਹੈ। ਦਿਲ ਵਿੱਚ ਨਾ ਮੈਂ ਓਹਲਾ ਰੱਖਦਾ, ਗੁੱਝੀਆਂ ਗੱਲਾਂ ਤੈਨੂੰ ਦੱਸਦਾ, ਤੇਰੇ ਕਰਕੇ ਟੌਰ ਹੈ ਸਾਡਾ, ਤੇਰੇ ਕਰਕੇ ਟੌਰ ਹੈ ਸਾਡਾ, ਤੂੰ ਅਲਬੇਲਾ ਯਾਰ ਹੈ ਸਾਡਾ, ਤੂੰ ਅਲਬੇਲਾ ਯਾਰ ਹੈ ਸਾਡਾ। ਫਿਰ ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਵੀ ਤੇਰੇ ਕਰਕੇ ਟੌਰ ਹੈ ਸਾਡਾ, ਤੂੰ ਅਲਬੇਲਾ ਯਾਰ ਹੈ ਸਾਡਾ, ਫਿਰ ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ ਤੇ ਦਿਲ ਦੀ ਗੱਲ ਕੋਈ ਕਰ ਨਹੀਂ ਸਕਦਾ, ਫਿਰ ਜੇ ਮੈਂ ਤੇਰੇ ਨਾਲ ਲੜ ਨਹੀਂ ਸਕਦਾ, ਦਿਲ ਦੀ ਗੱਲ ਕੋਈ ਕਰ ਨਹੀਂ ਸਕਦਾ, ਫਿਰ ਕਿਹੋ ਜਿਹਾ ਪਿਆਰ ਹੈ ਸਾਡਾ, ਫਿਰ ਕੋਈ ਤੂੰ ਯਾਰ ਨਹੀਂ ਸਾਡਾ, ਫਿਰ ਕਿਹੋ ਜਿਹਾ ਪਿਆਰ ਹੈ ਸਾਡਾ।
ਅਗਲੇ ਸਟੈਂਜੇ 'ਚ ਆ, ਜੇ ਦਿਲ ਤੇਰੇ ਨੂੰ ਮੈਂ ਪੜ੍ਹ ਨਹੀਂ ਸਕਦਾ, ਹਾਸਾ ਠੱਠਾ ਕਰ ਨਹੀਂ ਸਕਦਾ। ਦਿਲ ਤੇਰੇ ਨੂੰ ਜੇ ਮੈਂ ਪੜ੍ਹ ਨਹੀਂ ਸਕਦਾ, ਹਾਸਾ ਠੱਠਾ ਕਰ ਨਹੀਂ ਸਕਦਾ, ਗੁੱਸਾ ਤੇਰਾ ਜਰ ਨਹੀਂ ਸਕਦਾ, ਫੇਰ ਕਿਵੇਂ ਦਿਲਦਾਰ ਤੂੰ ਸਾਡਾ, ਫੇਰ ਕਿਵੇਂ ਦਿਲਦਾਰ ਤੂੰ ਸਾਡਾ, ਫੇਰ ਕਿਵੇਂ ਤੂੰ ਯਾਰ ਹੈ ਸਾਡਾ। ਵੀ ਜੇ ਆਪਾਂ ਇੱਕ ਦੂਜੇ ਦਾ ਗੁੱਸਾ ਨਹੀਂ ਜਰ ਸਕਦੇ ਤੇ ਫੇਰ ਆਪਾਂ ਯਾਰੀ ਦੋਸਤੀ ਕਾਹਦੀ ਹੋਈ ਇੱਥੇ? ਦਿਲ ਤੇਰੇ ਨੂੰ ਪੜ੍ਹ ਨਹੀਂ ਸਕਦਾ, ਹਾਸਾ ਠੱਠਾ ਕਰ ਨਹੀਂ ਸਕਦਾ, ਗੁੱਸਾ ਜੇ ਤੂੰ ਜਰ ਨਹੀਂ ਸਕਦਾ, ਫੇਰ ਕਿਵੇਂ ਦਿਲਦਾਰ ਤੂੰ ਸਾਡਾ, ਫੇਰ ਕਿਵੇਂ ਤੂੰ ਯਾਰ ਹੈ ਸਾਡਾ। ਅਤੇ ਇਹਦਾ ਆਨਸਰ ਵੀ ਮੈਂ ਮਤਲਬ ਪਹਿਲਾਂ ਤਾਂ ਮੈਂ ਇੱਕ ਪ੍ਰਸ਼ਨ ਮਾਤਕ ਦੇ ਵਿੱਚ ਕੁਐਸਚਨ ਹੈ ਅਤੇ ਫਿਰ ਉਹਦਾ ਆਨਸਰ ਵੀ ਮੈਂ ਦਿੱਤਾ ਵੀ ਪਵਿੱਤਰ ਖੁੱਲ੍ਹੀ ਕਿਤਾਬ ਦੇ ਵਰਗਾ, ਪਵਿੱਤਰ ਖੁੱਲ੍ਹੀ ਕਿਤਾਬ ਦੇ ਵਰਗਾ, ਤੇਰੇ ਮੇਰੇ ਵਿਚਾਰ ਦੇ ਵਰਗਾ। ਜਦੋਂ ਵਿਚਾਰ ਆਪਸ ਵਿੱਚ ਮਿਲਦੇ ਤਾਂ ਹੀ ਫਰੈਂਡਸ਼ਿਪ ਬਣਦੀ ਹੈ। ਪਵਿੱਤਰ ਖੁੱਲ੍ਹੀ ਕਿਤਾਬ ਦੇ ਵਰਗਾ, ਤੇਰੇ ਮੇਰੇ ਵਿਚਾਰ ਦੇ ਵਰਗਾ, ਜੇ ਤੂੰ ਰੁੱਸੇ ਨੂੰ ਮਨਾਵੇਂ, ਜੇ ਤੂੰ ਰੁੱਸੇ ਨੂੰ ਮਨਾਵੇਂ, ਘੁੱਟ ਕੇ ਕਿਤੇ ਤੂੰ ਜੱਫੀ ਪਾਵੇਂ, ਫੇਰ ਤੂੰ ਸਮਝੇ ਕਿਰਦਾਰ ਕੀ ਸਾਡਾ। ਜੇ ਤੂੰ ਰੁੱਸੇ ਨੂੰ ਮਨਾਵੇਂ, ਘੁੱਟ ਕੇ ਕਿਤੇ ਜੱਫੀ ਪਾਵੇਂ, ਫੇਰ ਤੂੰ ਸਮਝੇ ਕਿਰਦਾਰ ਕੀ ਸਾਡਾ, ਫੇਰ ਤੂੰ ਪੱਕਾ ਯਾਰ ਹੈ ਸਾਡਾ, ਫੇਰ ਤੂੰ ਪੱਕਾ ਯਾਰ ਹੈ ਸਾਡਾ। ਦਿਲ ਵਿੱਚ ਰੱਖੇ ਪਿਆਰ ਤੂੰ ਸਾਡਾ, ਦਿਲ ਵਿੱਚ ਰੱਖੇ ਪਿਆਰ ਤੂੰ ਸਾਡਾ। ਤਾਂ ਦੋਸਤੋ, ਇਹ ਫਰੈਂਡਸ਼ਿਪ ਦੇ ਰਿਲੇਸ਼ਨਸ਼ਿਪ ਬਾਰੇ ਇੱਕ ਮੇਰੀ ਛੋਟੀ ਜਿਹੀ ਰਚਨਾ। ਮੈਨੂੰ ਉਮੀਦ ਆ ਵੀ ਤੁਸੀਂ ਇਹ ਪਸੰਦ ਕਰੋਗੇ, ਤੋ ਲਾਈਕ ਜ਼ਰੂਰ ਕਰਿਓ, ਹੋਰ ਆਪਦੇ ਯਾਰਾਂ ਦੋਸਤਾਂ ਨੂੰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਮਿਹਰਬਾਨੀ, ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।